ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰੀ ਅਸੀਂ Valvet ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹਦੇ ਵਿੱਚ ਤੁਹਾਨੂੰ ਅਸੀਂ ਡਿਜੀਟਲ ਪ੍ਰਿੰਟ ਦੇ ਨਾਲ ਵਰਕ ਵਾਲੇ ਵੀ ਸੂਟ ਦਿਖਾਵਾਂਗੇ। ਅੱਜ ਦੀ ਵੀਡੀਓ ਦੇ ਦੋ ਪ੍ਰਾਈਸ ਰਹਿਣਗੇ, ਇੱਕ ਰਹੇਗਾ ਜੀ ਪੈਂਤੀ ਸੌ ਤੇ ਇੱਕ ਰਹੇਗਾ ਪੱਚੀ ਸੌ। ਦੋਨਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਏਗਾ, ਤੁਸੀਂ ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਜੀ, ਇਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ, ਫੁੱਲ ਡਿਮਾਂਡਡ ਪੀਸ ਨੇ। ਮੈਂ ਪੱਚੀ ਸੌ ਦੇ ਪਹਿਲਾਂ ਵੀ ਰਾਖੀ ਬ੍ਰਾਂਡ ਦੇ ਸੂਟ ਪਾਏ ਸੀ, ਬਹੁਤ ਸਾਰੀ ਡਿਮਾਂਡ ਸੀਗੀ ਉਹਨਾਂ ਸੂਟਾਂ ਦੀ, ਤੇ ਕੁਛ ਇੱਕ ਅਲੱਗ ਆਈਟਮਾਂ ਲੈ ਕੇ ਆਏ ਹਾਂ, ਸਰਵੋਸਕੀ ਵਰਕ ਦੇ ਨਾਲ ਵੀ ਲੈ ਕੇ ਆਏ ਹਾਂ ਸੂਟ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਜੀ ਪੈਂਤੀ ਸੌ ਵਾਲੇ ਸੂਟ, ਠੀਕ ਹੈ। ਪੈਂਤੀ ਸੌ ਦੇ ਵਿੱਚ ਤੁਹਾਨੂੰ ਬਹੁਤ ਪਿਆਰੇ ਸੂਟ ਦੇ ਰਹੇ ਹਾਂ ਬਹੁਤ ਘੱਟ ਪ੍ਰਾਈਸ ਤੇ। ਇਹੀ ਸੂਟ ਕੋਈ ਪੰਜ ਹਜ਼ਾਰ ਦਾ ਦੇ ਰਿਹਾ, ਕੋਈ ਪਚਵੰਜਾ ਸੌ ਦਾ ਦੇ ਰਿਹਾ, ਅਸੀਂ ਦੇ ਰਹੇ ਹਾਂ ਜੀ ਤੁਹਾਨੂੰ ਪੈਂਤੀ ਸੌ ਦੇ, ਕਿਉਂਕਿ ਮੇਰੇ ਪ੍ਰਾਈਸ ਹਮੇਸ਼ਾ ਹੀ ਬਹੁਤ, ਮੈਂ ਆਪਣੇ ਘੱਟ ਪ੍ਰਾਈਸ ਰੱਖਣ ਦੀ ਕੋਸ਼ਿਸ਼ ਪੂਰੀ ਕਰਦੀ ਹੁੰਦੀ ਹਾਂ, ਤਾਂ ਜੋ ਮੇਰਾ ਸਟਾਕ ਸਿਰਫ ਦੋ ਤਿੰਨ ਘੰਟਿਆਂ ਦੇ ਵਿੱਚ ਜਿਹੜਾ ਕਲੀਅਰ ਹੋ ਜਾਂਦਾ ਏ। ਬਹੁਤ ਜ਼ਿਆਦਾ ਸਪੋਰਟ ਰਹਿੰਦੀ ਤੁਹਾਡੀ ਸਭ ਦੀ। ਇਹ ਹੈਗਾ ਜੀ ਨੀਚੇ ਬਾਰਡਰ, ਠੀਕ ਹੈ। ਇਹ ਬਾਰਡਰ ਨੂੰ ਤੁਸੀਂ ਉਤਾਰ ਕੇ ਇਹਨੂੰ ਐਡਜਸਟੇਬਲ ਹੋਏਗਾ, ਉੱਪਰ ਲੈਂਥ ਕਰ ਸਕਦੇ ਹੋ ਇਸ ਤੇ, ਠੀਕ ਹੈ ਜੀ। ਵੈਸੇ ਇਹਦੀ ਪ੍ਰੋਪਰ ਲੈਂਥ ਹੋਏਗੀ ਚੁਤਾਲੀ ਪੰਤਾਲੀ ਤੱਕ ਹੋਏਗੀ, ਛਿਆਲੀ ਤੱਕ ਹੋਏਗੀ, ਠੀਕ ਹੈ ਜੀ। ਇਹ ਹੈਗੀ ਸ਼ਰਟ, ਸਾਈਡ ਤੇ ਦਿੱਤੀ ਹੋਈ ਹੈ ਪੱਟੀ ਇਹ ਵਾਲੀ, ਇਹਨੂੰ ਤੁਸੀਂ ਬਾਜੂ ਤੇ ਜਾਂ ਫਿਰ ਪਿਛਲੇ ਘੇਰੇ ਤੇ ਲਗਾ ਸਕਦੇ ਹੋ। ਤੇ ਨਾਲ ਦਿੱਤੇ ਹੋਈ ਹੈ ਜੀ ਇਹਦੇ Valvet ਦੀ ਸੇਮ ਹੀ ਫੈਬਰਿਕ ਦੇ ਉੱਪਰ ਬਾਟਮ, ਤੇ ਇਹਦੀ ਤੁਸੀਂ ਪੈਂਟ, ਪਲਾਜ਼ੋ, ਸਲਵਾਰ ਕੁਛ ਮਰਜ਼ੀ ਬਣਵਾ ਸਕਦੇ ਹੋ। ਇਹ ਵੀ ਤੁਹਾਨੂੰ ਪ੍ਰੋਪਰ ਪੈਚ ਦਿੱਤਾ ਹੋਇਆ ਹੈ। ਤੁਸੀਂ ਨਹੀਂ ਵੀ ਅਗਰ ਘੇਰੇ ਤੇ ਨਹੀਂ ਲਗਾਉਣਾ ਹੈਗਾ ਤਾਂ ਇਹ ਪੈਚ ਤੁਸੀਂ ਬਾਜੂ ਤੇ ਲਗਾ ਸਕਦੇ ਹੋ, ਬਾਟਮ ਤੇ ਲਗਾ ਸਕਦੇ ਹੋ, ਤੇ ਜਿਹੜਾ ਬਾਜੂ ਵਾਲਾ ਪੈਚ ਆ ਉਹ ਤੁਸੀਂ ਬੈਕ ਦੇ ਪੱਲੇ ਤੇ ਲਗਾ ਸਕਦੇ ਹੋ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਬਣ ਜਾਏਗਾ, ਠੀਕ ਹੈ ਜੀ। ਤੇ ਨਾਲ ਦਿੱਤਾ ਹੋਇਆ Valvet ਦਾ ਹੀ ਸ਼ਾਲ, ਸਟਾਲ ਥੋੜਾ ਜਿਹਾ ਚੌੜਾ ਘੱਟ ਰਹੇਗਾ, ਸਟਾਲ ਆ, ਤੇ ਲੰਬਾਈ ਢਾਈ ਮੀਟਰ ਦੀ ਆ। ਲੁੱਕ ਬਹੁਤ ਸੋਹਣੀ ਆ, ਦੇਖੋ ਜੀ। ਸੈਂਟਰ ਦੇ ਵਿੱਚ ਇਹ ਫਲਾਰ ਆਏਗਾ, ਸਾਰੇ ਦੇ ਵਿੱਚ ਇਹ ਬੂਟੀ ਰਹੇਗੀ ਤੇ ਫੋਰ ਸਾਈਡ ਤੁਹਾਨੂੰ ਪ੍ਰੋਪਰ ਇਹ ਵਰਕ ਮਿਲ ਜਾਏਗਾ। ਇਹ ਵਰਕ ਕੀਤਾ ਹੋਇਆ, ਪੇਸਟ ਨਹੀਂ ਕੀਤਾ ਹੋਇਆ, ਠੀਕ ਹੈ ਜੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਪੈਂਤੀ ਸੌ, ਸ਼ਿਪਿੰਗ ਅਲੱਗ ਤੋਂ ਰਹੇਗੀ, ਠੀਕ ਹੈ ਜੀ। ਤੇ Valvet ਦੇ ਸੂਟਾਂ ਦੀ ਸ਼ਿਪਿੰਗ ਸੌ ਰੁਪੀਸ ਹੁੰਦੀ ਹੈ, ਕਿਉਂਕਿ ਇਹ ਥੋੜੇ ਫਲਫੀ ਹੁੰਦੇ ਆ ਤੇ ਇਹਨਾਂ ਦੇ weight ਦੇ ਅਕੋਰਡਿੰਗ, ਅਦਰ ਵੈਸੇ ਸੱਠ, ਸੱਤਰ, ਅੱਸੀ ਹੁੰਦੀ ਆ। ਤੇ ਇਹ ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਆ, ਜਿਹੜਾ ਵੀ ਕਲਰ ਲੈਣਾ ਤੁਸੀਂ। ਇਹ ਹੈਗਾ ਪਰਪਲ, ਠੀਕ ਹੈ। ਇਹ ਹੈਗਾ ਜੀ ਵਾਟਲ ਗ੍ਰੀਨ, ਕਲਰ ਬਹੁਤ ਸੋਹਣੇ ਆ, ਸਾਰੇ ਕਲਰ ਇਹਦੇ ਬਹੁਤ ਪਿਆਰੇ ਆ।
ਇਹ ਹੈਗੇ ਇਹਦੇ ਵਿੱਚ ਗ੍ਰੇ ਕਲਰ। ਗ੍ਰੇ ਵੀ ਬਹੁਤ ਪਿਆਰਾ ਜਿਹਾ ਸ਼ੇਡ ਆ, ਮਤਲਬ ਘੱਟ ਵਰਕ ਵੀ ਬਹੁਤ ਯੂਨੀਕ ਜਿਹਾ ਇਹਨਾਂ ਦਾ, ਪ੍ਰਾਈਸ ਵੀ ਤੁਹਾਡੇ ਸਾਹਮਣੇ ਹੀ ਆ। ਫੈਬਰਿਕ ਤਾਂ, ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਹੈਗਾ ਹੀ ਆ। ਠੀਕ ਹੈ, ਕਲਰ ਮੈਰੂਨ, ਸਭ ਦੇ ਸੈਂਟਰ ਦੇ ਵਿੱਚ ਵਰਕ ਰਹੂਗਾ ਜੇ। ਜਿਹੜੇ ਇਹਨਾਂ ਦੇ ਸਟਾਲ ਨੇ ਇਦਾਂ ਸਭ ਦੇ ਸੈਂਟਰ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਦਾਂ ਸੈਂਟਰ 'ਚ ਬਣਿਆ ਹੋਇਆ ਇਹਨੂੰ, ਕਿਉਂਕਿ ਤੁਸੀਂ ਇਦਾਂ ਜਦੋਂ ਸਾਈਡ ਤੋਂ ਆਪਾਂ ਸਟਾਲ ਨੂੰ ਹਮੇਸ਼ਾ ਹੀ ਠੰਡ ਦੇ ਵਿੱਚ ਇਦਾਂ ਕੈਰੀ ਕਰਦੇ ਆ, ਤਾਂ ਕੁਝ ਇਦਾਂ ਦੀ ਲੁੱਕ ਆ ਜਾਂਦੀ ਹੈ ਨੀਚੇ, ਬਹੁਤ ਸੋਹਣੀ। ਠੀਕ ਹੈ ਜੀ। ਇਹ ਹੈਗਾ ਜੀ ਮੈਰੂਨ ਕਲਰ। ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ। ਇਹ ਬਹੁਤ ਪਿਆਰਾ ਮਹਿੰਦੀ ਆ ਜੇ ਕਲਰ, ਮਹਿੰਦੀ ਕਲਰ, ਬਹੁਤ ਬਰੀਕੀ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣੇ ਸੂਟ ਆ। ਪੈਂਤੀ ਸੌ ਦੇ ਵਿੱਚ ਤੁਹਾਨੂੰ ਸਲਵਾਰ ਵੀ ਵਰਕ ਮਿਲਦੀ ਆ, ਦੁਪੱਟਾ ਵੀ ਵਰਕ, ਸ਼ਰਟ ਤਾਂ ਹੈਗੀ ਹੋਈ ਆ। ਕੁਛ ਇਦਾਂ ਦੀ ਲੁੱਕ ਆਏਗੀ ਨਾ ਸੂਟਾਂ ਦੇ। ਠੀਕ ਹੈ ਜੀ, ਤੇ ਪ੍ਰਾਈਸ ਹੈਗਾ ਪੈਂਤੀ ਸੌ ਇਹਨਾਂ ਸਾਰੇ ਸੂਟਾਂ ਦਾ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਵਾਂਗੀ ਸਰਵੋਸਕੀ ਦੇ ਉੱਪਰ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ, ਪੱਚੀ ਸੌ। ਜਿਹੜਾ ਵੀ ਸੂਟ ਤੁਸੀਂ ਲੈਣਾ ਲੈ ਸਕਦੇ ਹੋ। ਇਹ ਹੈਗੇ ਨੇ ਪੱਚੀ ਸੌ ਦੇ। ਇਹ ਹੈਗਾ ਜੀ ਸਰਵੋਸਕੀ ਵਰਕ ਦੇ ਉੱਪਰ Valvet ਆਈ ਆ, ਸੌਰੀ, Valvet ਦੇ ਉੱਪਰ ਸਰਵੋਸਕੀ ਵਰਕ ਆਇਆ। ਠੀਕ ਹੈ, ਇਹ ਦੇਖੋ ਘੇਰੇ ਤੇ ਵੀ ਬਹੁਤ ਸੋਹਣਾ ਸਾਰਾ ਫਰੰਟ ਆ। ਇਹਨਾਂ ਦੇ ਨਾਲ ਪਿਓਰ ਪਸ਼ਮੀਨੇ ਦੀਆਂ ਸਲਵਾਰਾਂ ਏ। ਠੀਕ ਹੈ ਜੀ, ਤੇ ਨਾਲ ਰਹੇਗਾ Valvet ਦਾ ਹੀ ਸਟਾਲ। ਇਹਦੇ ਸਟਾਲਾਂ ਦੀ ਲੈਂਥ ਪੂਰੀ ਰਹੂਗੀ, ਚੌੜਾਈ ਥੋੜੀ ਘੱਟ ਰਹਿ ਜਾਏਗੀ ਜੇ, ਕਿਉਂਕਿ ਸਟਾਲ ਹੈ ਇਹ, ਸਾਈਡ ਵਗੈਰਾ ਲੈ ਹੋ ਜਾਂਦਾ ਜਾਂ ਫਿਰ ਇੱਕ ਸ਼ਾਲ ਦੀ ਤਰ੍ਹਾਂ ਇਹਨਾਂ ਦਾ ਸਟਾਈਲ ਜਿਹਾ ਬਣ ਜਾਂਦਾ ਹੈ। ਇਦਾਂ ਦੀ ਕੁਝ ਲੁੱਕ ਹੈ ਜੀ ਸੂਟ ਦੀ, ਡਿਜ਼ਾਈਨਿੰਗ ਇਹ ਵਾਲੀ ਆ। ਠੀਕ ਹੈ, ਤੇ ਫੁੱਲ ਬ੍ਰਾਂਡਡ ਪੀਸ ਨੇ ਸਾਰੇ। ਪ੍ਰਾਈਸ ਹੈਗਾ ਜੀ ਇਹਨਾਂ ਸੂਟਾਂ ਦਾ ਪੱਚੀ ਸੌ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ, ਨੇਵੀ ਕਲਰ ਆ, ਬੋਟਲ ਗ੍ਰੀਨ ਆ, ਵਾਈਨ ਆ, ਮੈਰੂਨ ਆ। ਠੀਕ ਹੈ, ਇਹ ਵਾਈਨ ਸ਼ੇਡ ਆ ਗਿਆ ਜੀ, ਇਹ ਮੈਰੂਨ ਸ਼ੇਡ ਆ ਗਿਆ। ਚਾਰ ਕਲਰ ਨੇ ਸਰਵੋਸਕੀ ਦੇ ਵਿੱਚ ਤੁਹਾਨੂੰ ਚਾਰੋਂ ਹੀ ਪੱਚੀ ਸੌ ਦੇ ਸੂਟ ਆ। ਜਿਹੜਾ ਵੀ ਲੈਣਾ, ਪੱਚੀ ਸੌ ਦਾ ਸੂਟ ਆ। ਸ਼ਿਪਿੰਗ ਅਲੱਗ ਤੋਂ ਰਹੇਗੀ ਇਹਨਾਂ ਸੂਟਾਂ ਦੇ। ਨੈਕਸਟ ਡਿਜੀਟਲ ਪ੍ਰਿੰਟ ਦਿਖਾਉਂਦੇ ਆ ਜੀ। ਇਹ ਵੀ ਫੁੱਲ ਬ੍ਰਾਂਡਡ ਪੀਸ ਨੇ। ਇਹਨਾਂ ਦੀ ਕਾਫੀ ਸਾਰੀ ਡਿਮਾਂਡ ਸੀਗੀ ਜਦੋਂ ਮੈਂ ਪਹਿਲਾਂ ਲੈ ਕੇ ਆਈ ਸੀ ਸੂਟ। ਇਹ ਹੈਗੀ ਹੈ Valvet ਦੀ ਸ਼ਰਟ ਡਿਜੀਟਲ ਪ੍ਰਿੰਟ ਦੇ ਉੱਪਰ। ਠੀਕ ਹੈ, ਤੇ ਇਹ ਹੈਗੇ ਆ ਜੀ ਬੈਕ ਸਾਈਡ ਇਹਦੇ, ਬੈਕ ਦੇ ਪੱਲੇ ਤੇ ਵੀ ਤੁਹਾਨੂੰ ਪ੍ਰੋਪਰ ਬਾਰਡਰ ਮਿਲੂਗਾ। ਪਿਓਰ ਪਸ਼ਮੀਨੇ ਦੀ ਹੈਗੀ ਹੈ ਨਾਲ ਸਲਵਾਰ, ਠੀਕ ਹੈ। ਤੇ ਨਾਲ ਮਿਲ ਜਾਏਗਾ ਜੀ ਤੁਹਾਨੂੰ Valvet ਦਾ ਇਸ ਤੇ ਇਹ ਹੈਗਾ ਸਟਾਲ Valvet print ਦੇ ਉੱਪਰ, ਠੀਕ ਹੈ। ਬਹੁਤ ਸੋਹਣਾ ਸੂਟ ਆ, ਲੁੱਕ ਬਹੁਤ ਸੋਹਣੀ ਆ। ਇਹਦੇ ਵਿੱਚ ਕਲਰ ਆਪਸ਼ਨ ਦਿੰਨੇ ਆ ਤੁਹਾਨੂੰ। ਪ੍ਰਾਈਸ ਹੈਗਾ ਜੀ ਪੱਚੀ ਸੌ ਜਿਹੜਾ ਵੀ ਸੂਟ ਲੈਣਾ। ਤੇ ਕਲਰ ਹੈਗਾ ਮੈਰੂਨ, ਇਹਦੇ ਨਾਲ ਮੈਰੂਨ ਕਲਰ ਦੀ ਸਲਵਾਰ ਆਏਗੀ। ਪ੍ਰਿੰਟ ਜਿਹੜਾ ਮੈਂ ਤੁਹਾਨੂੰ ਖੋਲ ਕੇ ਦਿਖਾਇਆ ਸੇਮ ਉਹੀ ਆ। ਤੇ ਇੱਕ ਹੈਗਾ ਇਹਦੇ ਵਿੱਚ ਇਹ ਬਲੈਕ ਕਲਰ, ਬਲੈਕ ਕਲਰ ਦੀ ਸਲਵਾਰ ਇਹਦੇ ਨਾਲ, ਕੁਛ ਇਦਾਂ ਸੂਟ ਆ ਜੀ ਇਹ, ਠੀਕ ਹੈ। ਸੇਮ ਹੀ ਪ੍ਰਿੰਟ ਆ ਜਿਹੜਾ ਪਹਿਲਾਂ ਖੋਲਿਆ ਸੀਗਾ। ਇੱਕ ਕਲਰ ਇਹ ਤੁਹਾਨੂੰ ਮਿਲ ਜਾਏਗਾ ਇਹ ਗ੍ਰੀਨ ਸ਼ੇਡ ਦੇ ਉੱਪਰ। ਬਹੁਤ ਸੋਹਣੇ ਕਲਰ ਨੇ, ਚਾਰ ਕਲਰ ਨੇ, ਚਾਰੋਂ ਹੀ ਬਹੁਤ ਸੋਹਣੇ ਆ। ਇਹਨਾਂ ਦਾ ਪੱਚੀ ਸੌ ਪ੍ਰਾਈਸ ਆ ਜੀ ਸੂਟਾਂ ਦਾ। ਈਜੀ ਵਾਸ਼ ਨੇ ਸਾਰੇ, ਤੁਸੀਂ ਘਰ ਧੋ ਸਕਦੇ ਹੋ, ਕੋਈ ਵੀ ਸੂਟ ਡਾਇਰੈਕਟ ਕਲੀਨ ਵਾਲਾ ਨਹੀਂ ਹੈਗਾ। ਈਵਨ ਕਿ ਮਸ਼ੀਨ 'ਚ ਵੀ ਸਿੱਟਦੇ ਹੋ ਤਾਂ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਫੈਬਰਿਕ ਬਹੁਤ ਜ਼ਿਆਦਾ ਫਾਈਨ ਆ। ਤੇ ਨੈਕਸਟ ਡਿਜ਼ਾਈਨ ਦਿਖਾਉਂਦੇ ਆ ਜੀ, Valvet ਦੀ ਸ਼ਰਟ ਆ, ਠੀਕ ਹੈ। ਤੇ ਨਾਲ ਹੈਗੀ ਆ ਜੀ ਇਹ ਸਲਵਾਰ ਪਸ਼ਮੀਨੇ ਦੀ ਢਾਈ ਮੀਟਰ ਦੇ। ਬੈਕ ਸਾਈਡ ਦਾ ਪ੍ਰਿੰਟ ਵੀ ਦਿਖਾ ਦਵਾਂ ਤੁਹਾਨੂੰ ਇਸ ਡਿਜ਼ਾਈਨ ਦਾ। ਇਹ ਹੈਗਾ ਬੈਕ ਦਾ ਪੱਲਾ। ਇਹਨਾਂ ਦਾ ਸ਼ਾਲ ਦੇਖ ਲਓ ਜੀ, ਸਟਾਲ ਹੈ ਇਹਦੇ ਨਾਲ ਵੀ। ਇਹ ਰਹਿਣਗੇ ਸਟਾਲ ਐਦਾਂ। ਬਹੁਤ ਸੋਹਣੇ ਸੂਟ ਆ, ਲੁੱਕ ਬਹੁਤ ਸੋਹਣੀ ਆ, ਕਲਰ ਬਹੁਤ ਹੀ ਸੋਹਣੇ ਇਹਨਾਂ ਦੇ। ਇਸ ਡਿਜ਼ਾਈਨ ਦੇ ਵਿੱਚ ਕਲਰ ਬਹੁਤ ਸੋਹਣੇ ਹੈ। ਹੈਗਾ ਵਾਈਨ ਸ਼ੇਡ, ਠੀਕ ਹੈ। ਕੰਟਰਾਸਟ ਬਹੁਤ ਸੋਹਣੇ ਆ, ਜਿੱਦਾਂ ਵਾਈਨ ਦੇ ਨਾਲ ਮਹਿੰਦੀ ਦਾ ਹੈ, ਠੀਕ ਹੈ ਜੀ। ਇਹ ਬੋਟਲ ਗ੍ਰੀਨ ਦੇ ਨਾਲ ਇਹ ਵੀ ਮਹਿੰਦੀ ਵਾਂਗ ਹੀ ਆ ਜਾਂਦਾ, ਥੋੜਾ ਜਿਹਾ ਪੀਕੌਕ ਜਿਹਾ ਸ਼ੇਡ ਹੈ ਇਹ। ਕਲਰ ਬਹੁਤ ਸੋਹਣੇ ਆ ਇਹਦੇ ਵੀ। ਤੇ ਇੱਕ ਆ ਜਾਂਦਾ ਇਹ ਵਾਈਨ ਡਾਰਕ, ਇੱਕ ਮੈਰੂਨ ਸ਼ੇਡ ਤੇ ਇੱਕ ਵਾਈਨ ਸ਼ੇਡ ਤੇ ਆ। ਇਹ ਦੋਨਾਂ 'ਚ ਥੋੜਾ ਬਹੁਤਾ ਹੀ ਫਰਕ ਆ ਫਰੰਟ ਦਾ, ਠੀਕ ਹੈ ਜੀ। ਇਹ ਹੈਗੇ ਨੇ ਸਾਰੇ ਕਲਰ ਆਪਸ਼ਨ ਇਹਨਾਂ ਦੇ, ਠੀਕ ਹੈ। ਤੇ ਪ੍ਰਾਈਸ ਹੈਗਾ ਜੀ ਪੱਚੀ ਸੌ ਜਿਹੜਾ ਵੀ ਸੂਟ ਲੈਣਾ ਹੈ।
ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਰਾਖੀ ਬ੍ਰਾਂਡ ਦੇ ਸੂਟ। ਕਾਫੀ ਸਾਰੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ, ਰਿਪੀਟ ਮੰਗਵਾਏ ਆ ਸਾਰੇ ਸੂਟ। ਪ੍ਰਾਈਸ ਹੈਗਾ ਜੀ ਪੱਚੀ ਸੌ। ਜਿਹੜਾ ਵੀ ਸੂਟ ਤੁਸੀਂ ਲੈਣਾ ਲੈ ਸਕਦੇ ਹੋ। ਰਾਖੀ ਬ੍ਰਾਂਡ ਦਾ ਸੂਟ ਆ। ਇਹ ਹੈਗਾ ਬੈਕ ਸਾਈਡ ਦਾ ਡਿਜ਼ਾਈਨ, ਇਹ ਹੈਗਾ ਜੀ ਫਰੰਟ। ਕਾਫੀ ਸਾਰੀਆਂ ਫੋਟੋਆਂ ਆਈਆਂ ਦੀਆਂ ਇਹਨਾਂ ਸੂਟਾਂ ਦੀਆਂ, ਰਿਪੀਟ ਮੰਗਾਉਣਾ ਪਿਆ। ਇਹਦੇ ਨਾਲ ਤਿੰਨ ਮੀਟਰ ਦੀ ਤੁਹਾਨੂੰ ਸਲਵਾਰ ਮਿਲੇਗੀ ਪਿਓਰ ਪਸ਼ਮੀਨੇ ਦੀ। ਇਹ ਹੈਗਾ ਜੀ ਇਹਦੇ ਨਾਲ ਸ਼ਾਲ। ਇਹਦਾ ਸ਼ਾਲ ਥੋੜਾ ਜਿਹਾ ਚੌੜਾ ਉਹਨਾਂ ਸ਼ਾਲਾਂ ਨਾਲੋਂ, ਸਟਾਲ ਆ ਜਿਹੜਾ। ਇਹਦੇ ਵਿੱਚ ਕਲਰ ਆਪਸ਼ਨ ਦਿੰਨੇ ਆ, ਬਲੈਕ ਕਲਰ ਪਿਆ, ਠੀਕ ਹੈ ਜੀ। ਇਹਦੇ ਵਿੱਚ ਕਲਰ ਕਾਫੀ ਸਾਰੇ ਆਏ ਤੇ ਫਿਰ ਜਿਨ੍ਹਾਂ ਦੀ ਅਸੀਂ ਪਹਿਲਾਂ ਬੁਕਿੰਗ ਲਈ ਹੋਈ ਸੀ ਐਡਵਾਂਸ ਦੇ ਵਿੱਚ, ਫਿਰ ਉਹ ਅਸੀਂ ਕੱਢ ਕੇ ਹੁਣ ਜਿਹੜੇ ਕਲਰ ਸਾਡੇ ਪਾਸ ਇਸ ਟਾਈਮ ਅਵੇਲੇਬਲ ਨੇ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਇਹ ਹੈਗਾ ਜੀ ਗ੍ਰੀਨ ਕਲਰ ਦਾ ਡਿਜ਼ਾਈਨ, ਠੀਕ ਹੈ। ਡਿਜ਼ਾਈਨਿੰਗ ਇਹ ਵੀ ਬਹੁਤ ਸੋਹਣੀ ਆ, ਬਹੁਤ ਸੋਹਣਾ ਡਿਜ਼ਾਈਨ ਆ। Blue colour, sorry blue colour ਦਾ ਡਿਜ਼ਾਈਨ ਤੇ ਸੇਮ ਹੀ ਬਲੂ ਦੇ ਵਿੱਚ ਤੁਹਾਨੂੰ ਇੱਕ ਡਿਜ਼ਾਈਨ ਹੋਰ ਦਿਖਾਣੇ ਆ। ਇਹ ਨੇਵੀ ਬਲੂ ਜਿਹੇ ਕਲਰ ਨੇ, ਇਹ ਵੀ ਡਿਜ਼ਾਈਨਿੰਗ ਪਿਆਰੀ ਆ। ਇਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਲਾਈਨਿੰਗ ਲਗਾਉਣੇ ਵਾਲੀ, ਕਿਉਂਕਿ ਕਾਫੀ ਥਿੱਕ ਆ ਜੀ ਇਹ ਵਾਲਾ ਕੱਪੜਾ, ਇਹ ਘੁੰਮਣੇ ਵਾਲਾ ਨਹੀਂ ਹੈਗਾ ਨਾ, ਇਹਦੇ ਵਿੱਚ ਬਿਲਕੁਲ ਸਟ੍ਰੈਚ ਆ। ਇਹ ਹੈਗੇ ਇਹਦੇ ਲੁੱਕ ਕੁਛ ਇੱਦਾਂ ਆਏਗੀ, ਬਹੁਤ ਬਰੀਕ ਪ੍ਰਿੰਟ ਆ ਸਾਈਡਾਂ ਤੋਂ। ਸੇਮ ਹੀ ਪ੍ਰਿੰਟ ਦੇ ਵਿੱਚ ਤੁਹਾਨੂੰ ਇੱਕ ਕਲਰ ਬਲੈਕ ਮਿਲ ਜਾਏਗਾ, ਜਿਹੜਾ ਮੈਂ ਖੋਲਿਆ ਹੋਇਆ ਨੀਚੇ, ਉਹਦੇ ਵਿੱਚ ਇੱਕ ਇਹ ਬਲੈਕ ਕਲਰ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਹਦਾ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਇੱਕ ਮਿੰਟ ਜਾਇਓ ਨਾ ਹਲੇ, ਆਹ ਸੂਟ ਦਿਖਾ ਦਿੰਦੇ ਹਾਂ ਪ੍ਰਿੰਟਡ। ਹਾਂਜੀ, ਮੈਂ ਤੁਹਾਨੂੰ ਕਿਹਾ ਸੀ ਜਾਇਓ ਨਾ, ਕਿਉਂਕਿ ਮੇਰੇ ਕੋਲ ਇਹ ਨਵਾਂ ਸੈੱਟ ਆਇਆ ਸੀ ਕਿ ਇੱਕ ਹੁਣੇ ਜਸਟ ਵੀਡੀਓ ਬਣਾਉਂਦੇ ਬਣਾਉਂਦੇ ਹੀ ਆਇਆ, ਇਹ ਮੈਂ ਬੁਕਿੰਗ ਕਰਾਈ ਹੋਈ ਸੀ। ਇਹ ਹੈਗੇ ਰਾਮਟੈਕਸ ਦੇ ਸੂਟ। ਤੁਸੀਂ ਕਲਰ ਤੇ ਪ੍ਰਿੰਟ ਦੇਖਿਓ ਇਹਨਾਂ ਸੂਟਾਂ ਦੇ, ਪ੍ਰਿੰਟ ਤੁਸੀਂ ਦੇਖ ਸਕਦੇ ਹੋ ਜੀ। ਪੰਜ ਮੀਟਰ ਦਾ ਸੂਟ ਮਿਲੂਗਾ ਤੁਹਾਨੂੰ, ਵਿੰਟਰ ਦਾ ਸਟੱਫ ਆ। ਵਿਦਆਊਟ ਲਾਈਨਿੰਗ ਬਣਾਓ ਚਾਹੇ ਲਾਈਨਿੰਗ ਲਾ ਕੇ ਬਣਾਓ। ਮੈਨੂੰ ਤਾਂ ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਲੱਗੇ ਸੀ ਜਦੋਂ ਮੈਂ ਬੁਕਿੰਗ ਕਰਾਈ ਆ। ਹੁਣ ਆਂਦੀ ਸਾਰ ਮੈਂ ਕਿਹਾ ਚਲੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਈਏ, ਫਿਰ ਕਈ ਵਾਰੀ ਟਾਈਮ ਨਹੀਂ ਮਿਲਦਾ, ਸ਼ਾਪ ਤੋਂ ਹੀ ਸੇਲ ਹੋ ਜਾਂਦੇ ਆ। ਕਲਰ ਹੈਗਾ ਜੀ ਇਹ ਨਿਓਨ ਸ਼ੇਡ ਆ, ਮਹਿੰਦੀ ਨਿਓਨ ਜਿਹਾ ਕਲਰ ਆ, ਠੀਕ ਹੈ ਜੀ। ਇਹ ਰਾਮਟੈਕਸ ਦਾ ਪ੍ਰਿੰਟਡ ਸੂਟ ਆ ਤੇ ਪ੍ਰਾਈਸ ਰਹੂਗਾ ਇਹਨਾਂ ਸੂਟਾਂ ਦਾ ਅਠਾਰਾਂ ਸੌ ਪੰਜਾਹ, ਠੀਕ ਹੈ ਜੀ। ਪੰਜ ਮੀਟਰ ਦਾ ਸੂਟ ਮਿਲੂਗਾ ਵਿਦਆਊਟ ਦੁਪੱਟਾ ਤੇ ਪਸ਼ਮੀਨੇ ਦਾ ਸੂਟ ਆ। ਇਹਦਾ ਪ੍ਰਿੰਟ ਤੇ ਫੈਬਰਿਕ ਹੀ ਬਹੁਤ ਜ਼ਿਆਦਾ ਫਾਈਨ ਆ। ਦੁਪੱਟੇ ਤੁਹਾਡੇ ਕੋਲ ਹੋਣਗੇ ਜਾਂ ਸ਼ਾਲ ਹੋਣਗੇ ਜੀ। ਕਲਰ ਤੁਸੀਂ ਦੇਖ ਸਕਦੇ ਹੋ, ਅਠਾਰਾਂ ਸੌ ਪੰਜਾਹ ਦਾ ਸੂਟ ਆ ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਵਾਲਾ, ਠੀਕ ਹੈ। ਤੁਸੀਂ ਇੱਕ ਸੂਟ ਲਓ Valvet ਦਾ ਤੇ ਨਾਲ ਇੱਕ ਲੈ ਲਓ ਜੀ ਪ੍ਰਿੰਟਡ, ਬਹੁਤ ਸੋਹਣੇ ਸੂਟ ਬਣਨਗੇ ਦੋਨੋਂ ਹੀ, ਠੀਕ ਹੈ। ਦੁਪੱਟੇ ਤੁਹਾਡੇ ਕੋਲ ਹੋਣਗੇ ਜਾਂ ਸ਼ਾਲ ਹੋਣਗੇ, ਉਹ ਤੁਸੀਂ ਦੇਖ ਲਓ। ਇਹ ਅਠਾਰਾਂ ਸੌ ਪੰਜਾਹ ਦਾ ਪ੍ਰਿੰਟਡ ਸੂਟ ਆ।